ਤਾਂ ਵੱਧਦੀ ਜਾ ਰਹੀ ਹੈ ਵਾ ਨਸ਼ੇ ਦੇ ਨਾਲ ਨਾਲ, ਉਹਨੂੰ ਵੀ ਕਿੱਦਾਂ ਕੰਟਰੋਲ ਕਰੂਗੀ ਸਰਕਾਰ?
ਦੇਖੋ, ਇਸ ਤਰ੍ਹਾਂ ਕਿ ਜਿੰਨਾ ਇਹ ਪੈਟੀ ਕ੍ਰਾਈਮ ਹੈ, ਕੋਈ ਲੁੱਟ ਖੋਹ ਦਾ ਹੋ ਗਿਆ, ਕੋਈ ਚੋਰੀ ਚਕਾਰੀ ਦਾ ਹੋ ਗਿਆ, ਇਹ ਸਾਰੇ ਦਾ ਸਾਰਾ ਇਹ ਵੀ ਕਿਤੇ ਨਾ ਕਿਤੇ 80% ਹੈ ਜਿਹੜਾ ਇਹ ਡਰੱਗ ਸਮਗਲਿੰਗ ਦੇ ਨਾਲ ਹੀ ਜੁੜਿਆ ਹੋਇਆ। ਡਰੱਗ ਐਡਿਕਟਸ ਨੇ ਜਿਹੜੇ, ਉਹ ਜਦੋਂ ਨਸ਼ੇ ਦੀ ਤੋੜ ਲੱਗਦੀ ਹੈ, 2-400 500 ਕਮਾਉਣ ਦੇ ਲਈ ਉਹ ਇਹੋ ਜਿਹੇ ਕੰਮਾਂ 'ਚ ਪੈ ਰਹੇ ਨੇ। ਹੁਣ ਇਹ ਜੇ ਮੈਂ ਤੁਹਾਨੂੰ ਅੱਜ ਕਹਾਂ ਵੀ ਇਹ ਅਸੀਂ ਜੀ ਇੱਕ ਦਿਨ 'ਚ ਹੀ, ਇੱਕ ਮਹੀਨੇ 'ਚ ਹੀ ਜਾਂ 2 ਮਹੀਨੇ 'ਚ ਅਸੀਂ ਖਤਮ ਕਰ ਦਾਂਗੇ ਇਹ ਸਾਰੀ ਅਲਾਮਤ ਨੂੰ, ਨਹੀਂ ਹੋਣਾ ਹੈਗਾ। ਜੇ ਇਹ ਵਧਣ ਫੁੱਲਣ ਦੇ ਵਿੱਚ ਇੰਨਾ ਸਮਾਂ ਲੱਗਿਆ ਹੈ, ਠੀਕ ਹੈ ਨਾ, ਤੇ ਇਹਨੂੰ ਖਤਮ ਕਰਨ ਦੇ ਵਿੱਚ ਵੀ ਟਾਈਮ ਲੱਗੂ। ਪਰ ਹਾਂ, ਡੈਫੀਨੇਟਲੀ ਯੈਸ, ਜਦੋਂ ਇੱਕ ਜਿਹੜੇ ਸਮਗਲਰਸ ਨੇ ਉਹ ਸਪਲਾਈ ਚੇਨ ਖਤਮ ਹੋ ਜਾਊਗੀ, ਡਰੱਗਸ ਜਿਹੜੇ ਪੈਡਲਰਸ ਨੇ ਉਹਨਾਂ ਨੂੰ ਇਸ ਕੰਮ ਤੋਂ ਹਟਾ ਦਿੱਤਾ ਜਾਊਗਾ, ਜਿਹੜੇ ਐਡਿਕਟਸ ਨੇ ਉਹਨਾਂ ਨੂੰ ਹਸਪਤਾਲਾਂ ਦੇ ਵਿੱਚ ਸੰਭਾਲ ਲਿਆ ਜਾਊਗਾ, ਤੇ ਫਿਰ ਬੰਦਾ ਆਪਦੀ ਨੌਕਰੀ ਤੇ ਜਾਊਗਾ, ਚਾਰ ਪੈਸੇ ਕਮਾਉਣ ਵਾਲੇ ਪਾਸੇ ਜਾਊਗਾ।
ਪਰ ਸਰ, ਜਿਹੜੇ ਸਿਵਲ ਹਸਪੀਟਲ ਦੀ ਕੰਡੀਸ਼ਨ ਤਾਂ ਜਿਹੜਾ ਕਿ ਨਸ਼ਾ ਛੁਡਾਊ ਕੇਂਦਰ ਹੈਗੀ, ਉੱਥੇ ਤਾਂ ਨਾ ਸਟਾਫ ਦੀ ਕਮੀ ਹੈ, ਨਾ ਪ੍ਰੋਪਰ ਚੱਲਦਾ।
ਮੰਤਰੀ ਜੀ, ਜਿਸ ਤਰ੍ਹਾਂ
ਜਿਹੜਾ ਕਿ ਨਸ਼ੇ ਵਾਲੇ ਫੜ ਕੇ ਲਿਆਣੇ, ਉਹ ਰੱਖਣੇ ਕਿੱਥੇ ਹੈ?
ਤੁਸੀਂ ਕਹਿੰਦੇ ਨਾ ਸਟਾਫ ਦੀ ਕਮੀ ਹੈ।
ਸਰ, ਕਹਿ ਲਓ ਕਿ ਸਟਾਫ ਦੀ ਕਮੀ, ਕੋਈ ਪ੍ਰੋਪਰ ਕੋਈ ਇਲਾਜ ਹੀ ਨਹੀਂ ਹੈਗਾ ਪ੍ਰੋਪਰ। ਜਦੋਂ ਆਏ ਦਿਨ ਦੇਖੋ ਕੋਈ ਹੜਤਾਲਾਂ ਦੇ ਹੁੰਦੇ, 6-6 ਮਹੀਨੇ ਤੋਂ ਤਨਖਾਹਾਂ ਨਹੀਂ ਮਿਲਦੀਆਂ ਮੁਲਾਜ਼ਮਾਂ ਨੂੰ ਉੱਥੇ।
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੋਣੀ, ਜੇ ਕੋਈ ਹੁੰਦਾ ਤਾਂ ਦੱਸੋ, ਕੋਈ ਨਹੀਂ ਜੀ।
Sir, sir,
ਮੰਤਰੀ।
sir,
sir, ਆਪ ਪੰਜਾਬ ਆਮ ਆਦਮੀ ਪਾਰਟੀ ਕੇ ਪ੍ਰਧਾਨ ਜੀ ਅਸੀਂ ਰਹਿ ਸਕਦੇ ਤੇ ਸਵਾਲ ਮੇਰਾ ਇਹ ਕਿ ਕਪੂਰਥਲਾ ਨੂੰ ਸੌਤੇਲਾ ਵਿਵਹਾਰ ਕਿਉਂ ਕੀਤਾ ਜਾਂਦਾ? ਉਹਦਾ ਉਦਾਹਰਨ ਹੈ ਕਿ ਸਰ, ਪਿਛਲੇ 3 ਸਾਲ ਤੋਂ 15 ਅਗਸਤ, 26 ਜਨਵਰੀ ਜਦੋਂ ਵੀ ਮਨਾਇਆ ਜਾਂਦਾ ਵਾ, ਉਦੋਂ ਨਾ ਕੋਈ ਸਾਨੂੰ ਇੱਥੇ ਕਪੂਰਥਲੇ 'ਚ ਕੋਈ ਮੰਤਰੀ ਦਿੱਤਾ ਜਾਂਦਾ, ਨਾ ਕੋਈ ਐਮਐਲਏ, ਨਾ ਕੋਈ ਐਮਪੀ।
ਡੀਸੀ ਸਾਹਿਬ ਹੀ ਝੰਡਾ ਲਹਿਰਾਉਂਦੇ ਇੱਥੇ।
ਡੀਸੀ ਸਾਹਿਬ ਝੰਡਾ ਲਹਿਰਾ ਰਹੇ ਪਿਛਲੇ 3 ਸਾਲ ਤੋਂ।
ਡੀਸੀ ਸਾਹਿਬ, ਡੀਸੀ ਸਾਹਿਬ।
ਇੱਕ ਵਾਰੀ
ਔਰ ਇੱਕ ਸਾਲ ਤੋਂ ਉੱਤੇ ਸਮਾਂ ਹੋ ਗਿਆ, ਹਲਕਾ ਇੰਚਾਰਜ ਵੀ ਹੈ ਨਹੀਂ ਆ ਕਪੂਰਥਲੇ ਕੋਲ ਤੇ।
ਹਾਂ ਸਰ, 3 ਸਾਲ ਤੋਂ ਲਗਾਤਾਰ ਹਲਕਾ
ਇਹ ਸਰ,
ਕਪੂਰਥਲੇ ਕੋਲ ਤੇ ਸਰ
ਇੰਚਾਰਜ ਵੀ ਕੋਈ ਨਹੀਂ ਲੱਗਾ ਸਰ
ਹਲਕਾ
ਹਲਕਾ ਇੰਚਾਰਜ ਵੀ ਹੈ
ਇੱਥੇ।
ਇੰਚਾਰਜ
ਨਹੀਂ ਸਰ।
ਔਰ ਇੱਥੇ
ਵੀ ਨਹੀਂ ਹੈਗਾ ਹੀ ਲੱਗਾ ਜੀ।
ਪਿਛਲੇ ਇੱਕ ਸਾਲ ਤੋਂ ਵੱਧ ਸਮਾਂ ਹੋ ਗਿਆ।
ਜ਼ਿਆਦਾਤਰ ਚਰਚਾ ਇਹ ਆ ਕਿ ਇੱਥੇ ਦੀ ਜਿਹੜੀ ਸਰਕਾਰ ਆ ਕਪੂਰਥਲੇ ਦੀ, ਰਾਣਾ ਗੁਰਜੀਤ ਸਿੰਘ ਹੀ ਚਲਾ ਰਹੇ ਨੇ ਹਜੇ ਵੀ।
ਕਿ ਰਾਣਾ
ਚਲੋ,
ਕਿ ਉਹਦੇ ਪਰਿਵਾਰ ਲਈ ਖਾਲੀ ਛੱਡੀ ਪਈ ਹਲਕਾ ਇੰਚਾਰਜ।
ਰਾਣਾ ਪਰਿਵਾਰ ਲਈ ਸੀਟ ਖਾਲੀ ਆ? ਰਾਣਾ ਪਰਿਵਾਰ ਲਈ ਸੀਟ ਖਾਲੀ ਛੱਡੀ ਹੋਈ ਆ ਜੀ।
ਹਲਕਾ ਇੰਚਾਰਜ ਜੀ ਸਰ ਇੱਕ ਸਾਲ ਤੋਂ ਵੱਧ ਸਮੇਂ ਤੋਂ ਖਾਲੀ ਹੈ।
ਮੈਨੂੰ ਇਸ ਚੀਜ਼ ਦਾ ਪਤਾ ਨਹੀਂ ਸੀਗਾ। ਪ੍ਰਮਾਤਮਾ ਸੁੱਖ ਰੱਖੇ, ਇਸ 15 ਅਗਸਤ ਨੂੰ ਮੈਂ ਖੁਦਾ ਪਾ ਦੂੰਗਾ।
ਇੱਕ last question sir,
ਨਹੀਂ sir, sir,
Sir, sir,
last last question ਜੀ, ਇੱਕ ਲਾਸਟ ਕੁਐਸਚਨ
ਹਲਕਾ ਇੰਚਾਰਜ ਦੇ ਉੱਤੇ ਤੁਸੀਂ ਕੀ?
ਹਲਕਾ ਇੰਚਾਰਜ
ਹਲਕਾ ਇੰਚਾਰਜ ਦੇ
ਸਰ, ਹਲਕਾ ਇੰਚਾਰਜ ਇੱਕ ਸਾਲ ਤੋਂ ਪਿੱਛੇ।
ਸਰ, ਹਲਕਾ ਇੰਚਾਰਜ 3 ਸਾਲਾਂ ਤੋਂ ਨਾ ਲਗਾ ਕੇ ਪਾਰਟੀ ਨੇ ਰਾਣਾ ਪਰਿਵਾਰ ਲਈ ਖਾਲੀ ਕਰਵਾ ਦਿੱਤੀ।
ਜਲਦੀ ਦੇ ਰਹੇ, ਜਲਦੀ ਜਲਦੀ।
ਸੀਟ ਰਾ।